ਅਸੀਂ ਨਿਯੁਕਤੀ ਪੱਤਰਾਂ ਦੀ ਇੰਤਜ਼ਾਰ ਦੇ ਵਿੱਚ ਅੱਜ ਛੇਵੇਂ ਦਿਨ ਵੀ ਬਾਰਿਸ਼ ਦੇ ਮੌਸਮ ਮੌਸਮ ਵਿੱਚ ਵੀ ਸਿੱਖਿਆ ਮੰਤਰੀ ਦੇ ਪਿੰਡ ਬੈਠੇ ਹੋਏ ਹਾਂ।
ਇਹ ਸਰਕਾਰ ਦੀਆਂ ਨਾਕਾਮੀਆਂ ਕਿਤੇ ਨਾ ਕਿਤੇ ਜਿਹੜੀ ਕਹਿ ਲਓ ਸਾਡੇ ਸਾਥੀਆਂ ਦੀ ਉਨਾਹਠ ਸੌ ਚੁਰਾਨਵੇਂ ਕੇਡਰ ਦੀ ਜਾਨਾਂ ਲੈ ਜਾਨ ਲੈਣ ਤੇ ਤੁਲੀ ਹੋਈ ਹੈ, ਜਿਸ ਦੇ
ਈਟੀਟੀ ਟੈਟ ਪਾਸ ਬੇਰੁਜ਼ਗਾਰ ਪੰਜ ਹਜ਼ਾਰ ਨੌਂ ਸੌ ਚੁਰਾਨਵੇਂ ਅਧਿਆਪਕ ਯੂਨੀਅਨ ਪੰਜਾਬ ਵੱਲੋਂ ਸਕੂਲੀ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਗੰਭੀਰਪੁਰ ਵਿਖੇ ਸ਼ਨੀਵਾਰ ਤੋਂ ਆਰੰਭ ਕੀਤੇ ਰੋਸ ਧਰਨਾ ਅੱਜ ਬਾਰਿਸ਼ ਦੇ ਵਿੱਚ ਜਾਰੀ ਹੈ। ਦੂਸਰੇ ਪਾਸੇ ਧਰਨੇ 'ਚ ਬੈਠੇ ਸੂਬਾ ਕਮੇਟੀ ਮੈਂਬਰ ਬੱਗਾ ਖੁਡਾਲ ਦੀ ਸਿਹਤ ਅਚਾਨਕ ਵਿਗੜ ਗਈ, ਜਿਸ ਕਾਰਨ ਉਸ ਨੂੰ ਇੱਥੇ ਸਥਿਤ ਇੱਕ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਗਲੂਕੋਜ਼ ਲਗਾ ਕੇ ਬੱਗਾ ਖੁਡਾਲ ਦੀ ਸਿਹਤ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਧਰਨੇ ਤੇ ਬੈਠੇ ਸਾਥੀਆਂ ਮੁਤਾਬਿਕ ਸੂਬਾ ਕਮੇਟੀ ਮੈਂਬਰ ਬੱਗਾ ਖੁਡਾਲ ਬੁੱਧਵਾਰ ਰਾਤ ਤੋਂ ਬਿਮਾਰ ਚੱਲ ਰਿਹਾ ਹੈ। ਵੀਰਵਾਰ ਨੂੰ ਸਵੇਰ ਤੋਂ ਖਰਾਬ ਮੌਸਮ ਦੇ ਚਲਦਿਆਂ ਉਸ ਨੂੰ ਦਸਤ, ਉਲਟੀਆਂ, ਤੇਜ਼ ਬੁਖਾਰ ਤੇ ਸਰੀਰਕ ਕਮਜ਼ੋਰੀ ਨੇ ਘੇਰ ਲਿਆ, ਜਿਸ ਕਾਰਨ ਉਸ ਦਾ ਸਰੀਰ ਕੰਬਣ ਲੱਗ ਪਿਆ, ਜਿਸ ਦੇ ਚਲਦਿਆਂ ਯੂਨੀਅਨ ਮੈਂਬਰਾਂ ਨੇ ਉਸ ਨੂੰ ਹਸਪਤਾਲ ਦਾਖਲ ਕਰਵਾਇਆ।
ਅ, ਹਾਂਜੀ, ਅਸੀਂ ਉਨਾਹਠ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ, ਅ, ਜਿਵੇਂ ਕਿ ਸਾਨੂੰ ਸਰਕਾਰ ਨੇ ਇੱਕ ਉਮੀਦ ਦਿੱਤੀ ਹੈ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣਗੀਆਂ, ਹੈ ਨਾ? ਅਤੇ ਜੇਕਰ ਸਰਕਾਰ, ਅਸੀਂ ਵੀ ਅਸੀਂ ਵੀ ਉਮੀਦ ਕਰਦੇ ਹਾਂ ਕਿ ਜਿਹੜੀ ਸਰਕਾਰ ਆ ਉਹਨਾਂ ਉਮੀਦਾਂ 'ਤੇ ਖਰਾ ਉਤਰੂਗੀ। ਜੇਕਰ ਸਰਕਾਰ ਇਹਨਾਂ ਉਮੀਦਾਂ 'ਤੇ ਖਰਾ ਨਹੀਂ ਉਤਰਦੀ ਤਾਂ ਮੇਰੀ ਸਰਕਾਰ ਨੂੰ ਸਿੱਧੀ ਸਿੱਧੀ ਚੇਤਾਵਨੀ ਆ, ਸਰਕਾਰ ਇਹ ਨਾ ਕਵੇ ਕਿ ਇਹ ਆ ਕੇ ਮੁੜ ਜਾਂਦੇ ਆ, ਇਹ ਗੰਭੀਰਪੁਰ ਫੇਰਾ ਪਾਉਣ ਆਉਂਦੇ ਆ ਅਤੇ ਚੱਲ ਜਾਂਦੇ ਆ, ਵੀ ਸਾਡੇ 'ਤੇ ਕੋਈ ਅਸਰ ਨਹੀਂ ਹੋਣਾ। ਜਿਹੜੀ ਹੁਣ ਸਾਡੀ ਇਹ ਲੜਾਈ ਹੋਊਗੀ, ਜੋ ਅਸੀਂ ਬੈਠੇ ਹਾਂ, ਜਿੰਨੇ ਵੀ ਅਸੀਂ ਅਧਿਆਪਕ, ਬੇਰੁਜ਼ਗਾਰ ਅਧਿਆਪਕ ਟੀਚਰ ਬੈਠੇ ਆ, ਅਸੀਂ ਆਪਦੀਆਂ ਮੰਗਾਂ ਮੰਗਵਾ ਕੇ ਪੂਰੀਆਂ ਕਰਕੇ ਜਾਵਾਂਗੇ। ਜੇਕਰ ਸਰਕਾਰ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਨਹੀਂ ਕਰਦੀ, ਜਿਹੜੀ ਸਾਡੀ ਨੀਤੀ ਆ ਉਹ ਆਰ ਜਾਂ ਪਾਰ ਜਾਂ ਕਰੋ ਜਾਂ ਮਰੋ ਵਾਲੀ ਨੀਤੀ ਅਸੀਂ ਅਪਣਾਵਾਂਗੇ। ਇਹ ਸਾਡੀ ਲਾਸਟ ਚੇਤਾਵਨੀ ਆ। ਤੇ ਮੈਂ ਘਰੇ ਬੈਠੇ ਸਾਥੀਆਂ ਨੂੰ ਵੀ ਅਪੀਲ ਕਰਦੀ ਆ ਵੀ ਸਾਥੀਓ, ਆਪਣੇ ਕੋਲ ਦੋ ਚਾਰ ਵਾਲੇ ਦਿਨ ਹੀ ਹੈਗੇ ਆ, ਜੇ ਆਪਾਂ ਇਹ ਮੌਕਾ ਸੰਭਾਲੀਏ ਤਾਂ ਜੋ ਆਪਾਂ ਜਲਦੀ ਤੋਂ ਜਲਦੀ ਸਕੂਲਾਂ ਦੇ ਵਿੱਚ ਜੁਆਇਨ ਕਰ ਸਕੀਏ।
ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਜਿਹੜਾ ਸਾਡਾ ਪੱਕਾ ਮੋਰਚਾ ਲਾਇਆ ਹੋਇਆ ਸੀਗਾ ਪਿਛਲੇ ਛੇ ਦਿਨਾਂ ਤੋਂ, ਜਿਹੜੀ ਸਰਕਾਰ ਨਾਲ ਅਸੀਂ ਮੰਗ ਲੈ ਕੇ ਆਏ ਸੀਗੇ ਕਿ ਸਾਡੀ ਜਿਹੜੀ ਜੁਆਇਨਿੰਗ ਹੈ ਉਹ ਪੰਜ ਸਤੰਬਰ ਤੋਂ ਪਹਿਲਾਂ ਪਹਿਲਾਂ ਕਰਵਾਈ ਜਾਵੇ, ਪਰ ਜਿਹੜੀ ਇਹ ਸਰਕਾਰ ਹੈ, ਇਹ ਸਰਕਾਰ ਦੀਆਂ ਨਾਕਾਮੀਆਂ ਕਿਤੇ ਨਾ ਕਿਤੇ ਜਿਹੜੀ ਕਹਿ ਲਓ ਸਾਡੇ ਸਾਥੀਆਂ ਦੀ ਉਨਾਹਠ ਸੌ ਚੁਰਾਨਵੇਂ ਕੇਡਰ ਦੀ ਜਾਨਾਂ ਲੈ ਜਾਨ ਲੈਣ ਤੇ ਤੁਲੀ ਹੋਈ ਹੈ, ਜਿਸ ਦੇ ਚਲਦੇ ਠੰਡ ਮੌਸਮ ਜਿਹੜਾ ਖਰਾਬ ਹੋਣ ਦੇ ਕਾਰਨ, ਕੱਲ੍ਹ ਬਾਰਿਸ਼ ਸਾਰਾ ਦਿਨ ਚੱਲਣ ਦੇ ਕਾਰਨ ਜਿਹੜਾ ਧਰਨਾ ਜਾਰੀ ਰਿਹਾ, ਜਿਸ ਦੇ ਚਲਦੇ ਸਾਡੇ ਸਾਥੀ ਬੱਗਾ ਖੁਡਾਲ ਜੀ ਦੀ ਅੱਜ ਜਿਹੜੀ ਹੈ ਸਿਹਤ ਹੈ ਨਾਜ਼ੁਕ ਹਾਲਤ ਦੇ ਵਿੱਚ, ਜਿਨ੍ਹਾਂ ਨੂੰ ਹਸਪੀਟਲ ਜਮ੍ਹਾਂ ਕਰਵਾ ਦਾਖਲ ਕਰਵਾਇਆ ਗਿਆ ਹੈ।
ਹਸਪੀਟਲ ਦੀ ਇਹ ਰਿਪੋਰਟ ਵਗੈਰਾ ਆ ਜਾਂਦੀਆਂ ਨੇ ਕੁਝ ਦੇਰ ਤੱਕ, ਪਰ ਜਿਹੜੀ ਸਰਕਾਰ ਨੂੰ ਹੈ ਹਜੇ ਤੱਕ ਇੰਨੀ ਸ਼ਰਮ ਨਹੀਂ ਆਈ ਕਿ ਇਹ ਜਿਹੜੇ ਬੇਰੁਜ਼ਗਾਰ ਨੇ, ਇਹ ਆਪਦੀਆਂ ਜਾਇਜ਼ ਮੰਗਾਂ ਲੈ ਕੇ ਸਾਡੇ ਕੋਲ ਆਏ ਨੇ, ਅਸੀਂ ਜਿਹੜਾ ਇਹਨਾਂ ਦਾ ਹੱਲ ਕਰੀਏ। ਮੌਸਮ ਦੀ ਖਰਾਬੀ ਕਰਕੇ ਕਹਿ ਲਓ, ਦੂਸਰੀ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਕਹਿ ਲਓ, ਜਿਹੜੀ ਆ ਅਸੀਂ ਇਸ ਹਾਲਤ ਵਿੱਚ ਪਹੁੰਚ ਚੁੱਕੇ ਆ, ਇਸ ਹੱਦ ਤੱਕ ਮਜਬੂਰ ਹੋ ਚੁੱਕੇ ਆ ਕਿ ਸਾਨੂੰ ਬਾਰਿਸ਼, ਮੀਂਹ, ਹਨੇਰੀ ਦੇ ਵਿੱਚ ਵੀ ਜਿਹੜਾ ਸੜਕਾਂ ਤੇ ਬਹਿਣਾ ਪੈ ਰਿਹਾ।
ਬੇਰੁਜ਼ਗਾਰ ਹੈ ਜਿਹੜੇ, ਉਹ ਆਪਣੇ ਘਰਾਂ ਤੋਂ ਤਕਰੀਬਨ ਤਿੰਨ ਸੌ ਤੋਂ ਚਾਰ ਸੌ ਕਿਲੋਮੀਟਰ ਦੀ ਦੂਰੀ ਤੇ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਬੈਠੇ ਹੈ। ਇੱਕ ਸਾਨੂੰ ਮੌਸਮ ਦੀ ਮਾਰ ਝੱਲਣੀ ਪੈ ਰਹੀ ਹੈ ਔਰ ਦੂਸਰੀ ਹੈ ਜਿਹੜੀ ਸਰਕਾਰਾਂ ਦੀ ਬੇਰੁਖੀ ਦਾ ਅਸੀਂ ਸਾਹਮਣਾ ਕਰ ਰਹੇ ਹਾਂ। ਭੁੱਖ ਪਿਆਸ ਦੇ ਨਾਲ ਨਾਲ ਬੇਆਰਾਮੀ ਦੀ ਹਾਲਤ ਹੋਣ ਕਰਕੇ ਸਾਡੇ ਬਹੁਤ ਸਾਰੇ ਸਾਥੀ ਹੈ ਜਿਹੜੇ ਉਹ ਬਿਮਾਰੀਆਂ ਨਾਲ ਲੜ ਰਹੇ ਹੈ। ਅੱਜ ਸਾਡੇ ਸੂਬਾ ਆਗੂ ਬੱਗਾ ਖੁਡਾਲ ਜੀ ਇਸ ਬਿਮਾਰੀ ਤੋਂ ਪੀੜਤ ਹੈ ਕਿ ਬਹੁਤ ਜ਼ਿਆਦਾ ਉਹਨਾਂ ਨੂੰ ਬੁਖਾਰ ਹੈ ਔਰ ਹੋਰ ਵੀ ਸਿਹਤ ਸੰਬੰਧੀ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਉਹ ਸਾਹਮਣਾ ਕਰ ਰਿਹਾ ਹੈ। ਸਾਡੀ ਸਰਕਾਰ ਨੂੰ ਇਹੀ ਗੁਜ਼ਾਰਿਸ਼ ਹੈ ਕਿ ਸਾਨੂੰ ਇਸ ਮਾੜੇ ਹਾਲਾਤਾਂ ਚੋਂ ਕੱਢ ਕੇ ਸਾਨੂੰ ਸਾਡਾ ਰੁਜ਼ਗਾਰ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਘਰ, ਆਪਣੇ ਪਰਿਵਾਰ 'ਚ ਜਾ ਸਕੀਏ।
ਅਸੀਂ ਬੇਰੁਜ਼ਗਾਰ ਈਟੀਟੀ ਉਨਾਹਠ ਸੌ ਚੁਰਾਨਵੇਂ ਅਧਿਆਪਕਾਂ, ਅੱਜ ਸਾਡਾ ਧਰਨਾ ਸਿੱਖਿਆ ਮੰਤਰੀ ਦੇ ਪਿੰਡ ਲੱਗੇ ਨੂੰ ਤਕਰੀਬਨ ਛੇ ਦਿਨ ਹੋ ਗਏ ਨੇ, ਕਿਉਂਕਿ ਸਰਕਾਰ ਨੇ ਅਜੇ ਤੱਕ ਸਾਨੂੰ ਨਿਯੁਕਤੀ ਪੱਤਰ ਨਹੀਂ ਜਾਰੀ ਕੀਤੇ। ਅਸੀਂ ਨਿਯੁਕਤੀ ਪੱਤਰਾਂ ਦੀ ਇੰਤਜ਼ਾਰ ਦੇ ਵਿੱਚ ਅੱਜ ਛੇਵੇਂ ਦਿਨ ਵੀ ਬਾਰਿਸ਼ ਦੇ ਮੌਸਮ ਮੌਸਮ ਵਿੱਚ ਵੀ ਸਿੱਖਿਆ ਮੰਤਰੀ ਦੇ ਪਿੰਡ ਬੈਠੇ ਹੋਏ ਹਾਂ। ਜੇਕਰ ਸਰਕਾਰ ਸਾਡੇ ਕੰਮ ਵਿੱਚ ਕੋਈ ਵੀ ਕੁਤਾਹੀ ਕਰਦੀ ਹੈ ਤਾਂ ਅਸੀਂ ਆਪਣੇ ਸੰਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ ਤੇ ਇਸ ਦੇ ਨਾਲ ਗੁਪਤ ਐਕਸ਼ਨ ਵੀ ਕੀਤੇ ਜਾਣਗੇ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਾਨੂੰ ਪੰਜ ਸਤੰਬਰ ਤੋਂ ਪਹਿਲਾਂ ਪਹਿਲਾਂ ਸਕੂਲਾਂ ਦੇ ਵਿੱਚ ਜੁਆਇਨ ਕਰਵਾ ਕੇ ਭੇਜਿਆ ਜਾਵੇ, ਤਾਂ ਜੋ ਅਸੀਂ ਵੀ ਆਪਣੀ ਬੇਰੁਜ਼ਗਾਰੀ ਦਾ ਸੰਤਾਪ ਭੋਗ ਕੇ ਅਸੀਂ ਇੱਕ ਰੁਜ਼ਗਾਰ ਤੇ ਨੂੰ ਪ੍ਰਾਪਤ ਕਰ ਸਕੀਏ। ਧੰਨਵਾਦ।